ਪ੍ਰਤਾਪ ਬਾਜਵੇ ਨੇ ਇੱਕ ਕਾਂਗਰਸ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਜਿਹੜੇ ਬਾਨਵੇਂ ਚੁਰਾਨਵੇਂ ਜਮੂਰੇ ਮੈਂ ਸੁਣਿਆ ਉਹ।
ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ ਚੁਰਾਨਵੇਂ ਪਚਾਨਵੇਂ, ਇਹਨਾਂ ਦਾ ਬਣੇਗਾ ਕੀ?
ਪ੍ਰਤਾਪ ਬਾਜਵਾ ਜੀ, ਥੋੜੀ ਬਹੁਤੀ ਅਕਲ ਸਿੱਖੋ। ਤੁਸੀਂ ਗੱਲਾਂ ਕਰਨ ਲੱਗੇ ਬਹੁਤ ਕਰਦੇ ਹੋ, ਐਂ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ, ਪਰ ਜਦੋਂ ਆਪਣੇ ਮੂੰਹ ਚੋਂ ਸ਼ਬਦ ਕੱਢਦੇ ਹੋ ਉਹ ਇੰਨੇ ਭੈੜੇ ਤੇ ਨਿਆਣਿਆਂ ਵਰਗੇ ਸ਼ਬਦ ਕੱਢਦੇ ਹੋ। ਅਸੀਂ ਉਹ ਭਾਸ਼ਾ ਨਹੀਂ ਬੋਲਣੀ ਚਾਹੁੰਦੇ। ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ। ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ, ਉਹਨੂੰ ਤਮੀਜ਼ ਨਹੀਂ ਹੈ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੀ ਆਖੀਦਾ। ਅਸੀਂ ਲੋਕਾਂ ਦੇ ਚੁਣੇ ਵੋਟਾਂ ਲੈ ਕੇ ਆਏ ਸਰ, ਅਸੀਂ ਕੋਈ ਉਹ ਨਾਮਜ਼ਦ ਹੋਏ ਨਹੀਂ ਐਮਐਲਏ। ਤੁਸੀਂ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ, ਮੈਂ ਤੇ ਜੀ ਇੰਨੀ ਵਾਰ ਐਮਐਲਏ ਰਿਹਾ ਜੀ, ਮੈਂ ਲੋਕ ਸਭਾ 'ਚ ਰਿਹਾ, ਰਾਜ ਸਭਾ 'ਚ ਰਿਹਾ। ਸੋ ਮੈਂ ਮੈਂ ਬਾਜਵੇ ਦੇ ਇਸ ਬਿਆਨ ਦੀ ਜਿਹੜੀ ਨਿੰਦਾ ਕਰਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨਾਂ ਸਾਨੂੰ ਜਮੂਰੇ ਕਿਹਾ, ਕਿਉਂਕਿ ਜਮੂਰੇ ਕਹਿਣਾ ਇੱਕ ਚੁਣੇ ਹੋਏ ਐਮਐਲਏ ਨੂੰ, ਲੋਕਾਂ ਦੇ ਨੁਮਾਇੰਦਿਆਂ ਨੂੰ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦੀ ਵੀ ਜਿਹੜੀ ਉਹਨੇ ਮਤਲਬ ਜਿਹੜੀ ਉਹ ਇਨਸਲਟ ਕੀਤੀ ਹੈ, ਉਹਨੂੰ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ ਉਹਨੂੰ। ਉਹ ਕੀ ਕਹਿੰਦਾ ਕੀ ਆ, ਕਹਿੰਦਾ ਜੀ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਇੱਕ ਹੋਰ ਪ੍ਰਤਾਪ ਆ ਰਿਹਾ। ਉਹ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਦੇ ਪੈਰਾਂ ਵਰਗਾ ਬਣ ਕੇ ਦਿਖਾ, ਜਿੰਨੇ ਤੂੰ ਗਲਤ ਕੰਮ ਕੀਤੇ ਆ। ਨਹੀਂ ਬੋਲਣਾ ਹਟੇਗਾ ਤੇ ਫਿਰ ਸਰ ਅਸੀਂ ਵੀ ਬੋਲਣਾ ਸ਼ੁਰੂ ਕਰਾਂਗੇ। ਪ੍ਰਤਾਪ ਬਾਜਵੇ ਨੇ ਮੇਰਾ ਖਿਆਲ ਈਸਰੂ ਦੇ ਵਿੱਚ ਉਦੋਂ ਉਹਨਾਂ ਨੇ ਇੱਕ ਕਾਂਗਰਸ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਸਾਡੇ ਐਮਐਲਏ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਜਿਹੜੇ ਬਾਨਵੇਂ ਚੁਰਾਨਵੇਂ ਜਮੂਰੇ ਮੈਂ ਸੁਣਿਆ ਉਹ, ਤੇ ਸਾਡੇ ਐਮਐਲਏ ਨੂੰ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ। ਪਹਿਲਾਂ ਤੇ ਮੈਂ ਉਹਨਾਂ ਦੇ ਇਹ ਸ਼ਬਦਾਂ ਦੀ, ਕਿਉਂਕਿ ਉਹ ਗਿੱਝੇ ਆ ਹਰ ਵਾਰ, ਉਹਨਾਂ ਨੂੰ ਇਦਾਂ ਦੇ ਬੇਤੁਕੀਆਂ ਗੱਲਾਂ ਕਰਨੀਆਂ ਬਹੁਤ ਆਉਂਦੀਆਂ। ਪਹਿਲਾਂ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੁਣੇ ਹੋਏ ਐਮਐਲਏ ਨੂੰ ਜਮੂਰੇ ਕਿਹਾ, ਇਹ ਸਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ ਸਾਨੂੰ ਹੱਕ ਦਿੱਤਾ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ, ਉਹਦੇ ਹੱਕ ਦੇ ਤਹਿਤ ਹੀ ਅਸੀਂ ਜਿਹੜੇ ਆਮ ਕਿਸਾਨਾਂ ਦੇ ਪੁੱਤਰ ਆ, ਅਸੀਂ ਜਿਹੜੇ ਆਮ ਗਰੀਬ ਦਲਿਤ ਪਰਿਵਾਰਾਂ ਦੇ ਪੁੱਤਰ ਆ, ਜਿਹੜੇ ਸਾਡੇ ਬਹੁਤ ਸਾਰੇ ਐਮਐਲਏ ਜਿਹੜੇ ਦਲਿਤ ਪਰਿਵਾਰਾਂ ਚੋਂ ਆ, ਅਸੀਂ ਜਿਹੜੇ ਲੋਕ ਚੁਣ ਕੇ ਆਏ ਆ, ਮੈਂ ਪ੍ਰਤਾਪ ਬਾਜਵੇ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਸਾਬਕਾ ਮੁੱਖ ਮੰਤਰੀ ਚੰਨੀ ਸਮੇਤ, ਤੇਰੇ ਸਿੱਧੂ ਸਮੇਤ ਕਾਂਗਰਸ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਤੋਪਾਂ ਆਪਣੇ ਆਪ ਨੂੰ ਸਮਝਦੇ ਸੀਗੇ, ਇਹ ਜਿਨ੍ਹਾਂ ਨੂੰ ਤੂੰ ਜਮੂਰੇ ਕਹਿੰਦਾ, ਤੈਨੂੰ ਮਤਲਬ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਨਾਂ ਬੰਦਿਆਂ ਨੇ ਬਹੁਤ ਲੱਕ ਤੋੜ ਵੀ ਹਾਰ ਦੇ ਕੇ ਆਏ ਆ। ਸੋ ਮੈਂ ਮੈਂ ਤਾਂ ਕਿਹਾ ਸੀਗਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਕਿ ਇਹਦੇ ਖਿਲਾਫ ਕਾਰਵਾਈ ਕਰੇ। ਔਰ ਬਾਜਵਾ ਜਿਹੜਾ ਜਿੱਦਾਂ ਦੇ ਉਹ ਆਪ ਬਿਆਨ ਦਿੰਦਾ, ਇਦਾਂ ਹੀ ਕਦੀ ਕਦੀ ਉਹਦਾ ਜਿਹੜਾ ਕੌਮੀ ਲੀਡਰ ਹੈ ਰਾਹੁਲ ਗਾਂਧੀ, ਉਹ ਵੀ ਬੇ ਬੇਤੁਕੀਆਂ ਕਈ ਉਹਨਾਂ ਗੱਲਾਂ ਜਿਹੜੀਆਂ ਉਹ ਸੰਵਿਧਾਨ ਦੇ ਪ੍ਰਤੀ ਕਰਦਾ। ਸੋ ਇਹਨਾਂ ਦੀ ਇੱਕ ਆਦਤ ਹੈ। ਪਰ ਸਰ ਅਸੀਂ ਜੋ ਵੀ ਹੈ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਪ੍ਰਤਾਪ ਬਾਜਵਾ ਕਦੀ ਕੁਛ ਕਹਿ ਦਿੰਦਾ, ਇਹ ਸਮੱਗਰੀ ਪਤਾ ਨਹੀਂ ਕਿੱਥੋਂ ਆਈ ਹੈ ਜੀ, ਇਹ ਇਹ ਪਤਾ ਨਹੀਂ ਕੌਣ ਆ ਗਏ ਜੀ, ਉਹਨੂੰ ਬੰਦੇ ਨਹੀਂ ਦੇਖਦੇ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ, ਸਤਾਈ ਬਿਲਕੁਲ ਆਈ ਖੜੀ ਹੈ। ਇਹਨਾਂ ਹੀ ਬੰਦਿਆਂ ਨੇ ਪਹਿਲਾਂ ਬੜੇ ਬੜੇ ਤੇਰੇ ਜਿਹੜੇ ਕਾਂਗਰਸੀ ਸੀਗੇ, ਉਹਨਾਂ ਨੂੰ ਜਿਹੜਾ ਲੱਕ ਤੋੜਵੀਂ ਹਾਰ ਦਿੱਤੀ, ਤੇ ਇਹੀ ਬੰਦੇ ਦੁਬਾਰਾ ਫੇਰ ਸਤਾਈ ਦੇ ਵਿੱਚ ਤੂੰ ਤੂੰ ਯਾਰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਜਿਨ੍ਹਾਂ ਦੇ ਹੱਕ ਦਿੱਤਾ, ਉਹਨਾਂ ਨੂੰ ਕਿੱਦਾਂ ਦੇ ਸ਼ਬਦ ਬੋਲਦਾ। ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ। ਕਾਂਗਰਸ ਪਾਰਟੀ ਸੋਚੇ ਕਿ ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿੰਨੀ ਵਾਰ ਉਹਨੇ ਬੇਤੁਕੀਆਂ ਗੱਲਾਂ ਕੀਤੀਆਂ। ਕਦੀ ਉਹ ਬੱਤੀਆਂ ਬੰਬਾਂ ਦੀ ਗੱਲ ਕਰ ਦਿੰਦਾ, ਕਦੀ ਕਹਿੰਦਾ ਜੀ ਬੱਤੀ ਐਮਐਲਏ ਮੇਰੇ ਸੰਪਰਕ ਦੇ ਵਿੱਚ ਹੈ, ਕਦੀ ਕਹਿੰਦਾ ਜੀ ਇਹ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ। ਮੈਂ ਤਾਂ ਕਾਂਗਰਸ ਦੇ ਲੀਡਰਾਂ ਨੂੰ ਕਹੂੰਗਾ ਭਈ ਇਹਦੀ ਜ਼ਬਾਨ ਨੂੰ ਥੋੜਾ ਜਿਹਾ ਉਹ ਉਹ ਲਗਾਮ ਲਗਾਓ। ਇਹ ਇਹਦਾ ਮਤਲਬ ਇਹ ਨਹੀਂ ਹੈ ਕਿ ਤੂੰ ਜੋ ਮਰਜ਼ੀ ਬੋਲੀ ਜਾਵੇਂ ਤੇ ਅਸੀਂ ਜੋ ਮਰਜ਼ੀ ਸੁਣੀ ਜਾਵਾਂਗੇ। ਅਸੀਂ ਉਹ ਭਾਸ਼ਾ ਨਹੀਂ ਬੋਲਣੀ ਚਾਹੁੰਦੇ। ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ। ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ, ਉਹਨੂੰ ਤਮੀਜ਼ ਨਹੀਂ ਹੈ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੀ ਆਖੀਦਾ। ਅਸੀਂ ਲੋਕਾਂ ਦੇ ਚੁਣੇ ਆ, ਵੋਟਾਂ ਲੈ ਕੇ ਆਏ ਸਰ। ਅਸੀਂ ਕੋਈ ਉਹ ਨਾਮਜ਼ਦ ਹੋਏ ਨਹੀਂ ਐਮਐਲਏ। ਅਸੀਂ ਵੋਟਾਂ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ, ਸੁਖਬੀਰ ਬਾਦਲ ਤੋਂ ਲੈ ਕੇ, ਚੰਨੀ ਤੋਂ ਲੈ ਕੇ, ਸਿੱਧੂ ਤੋਂ ਲੈ ਕੇ ਬੜੇ ਬੜੇ ਵੱਡੇ ਲੀਡਰਾਂ ਨੂੰ ਹਰਾ ਕੇ ਆਏ ਹਾਂ। ਇਸ ਕਰਕੇ ਚੁਣੇ ਹੋਏ ਐਮਐਲਏ ਨੂੰ ਕਿੱਦਾਂ ਸੰਬੋਧਨ ਕਰਨਾ ਚਾਹੀਦਾ। ਪ੍ਰਤਾਪ ਬਾਜਵਾ ਜੀ, ਥੋੜੀ ਬਹੁਤੀ ਅਕਲ ਸਿੱਖੋ। ਤੁਸੀਂ ਗੱਲਾਂ ਕਰਨ ਲੱਗੇ ਬਹੁਤ ਕਰਦੇ ਹੋ, ਐਂ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ, ਪਰ ਜਦੋਂ ਆਪਣੇ ਮੂੰਹ ਚੋਂ ਸ਼ਬਦ ਕੱਢਦੇ ਹੋ, ਉਹ ਇੰਨੇ ਭੈੜੇ ਤੇ ਨਿਆਣਿਆਂ ਵਰਗੇ ਸ਼ਬਦ ਕੱਢਦੇ ਹੋ। ਸਾਨੂੰ ਜਿੱਦਾਂ ਤੁਸੀਂ ਇਹ ਕਹਿੰਦੇ, ਅਸੀਂ ਨਹੀਂ ਏਦਾਂ ਦੀ ਸ਼ਬਦ ਵਰਤ ਸਕਦੇ, ਅਸੀਂ ਨਹੀਂ ਇਹ ਗੱਲ ਕਹਿ ਸਕਦੇ, ਪਰ ਤੁਸੀਂ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ, ਮੈਂ ਤੇ ਜੀ ਇੰਨੀ ਵਾਰ ਐਮਐਲਏ ਰਿਹਾ ਜੀ, ਮੈਂ ਲੋਕ ਸਭਾ 'ਚ ਰਿਹਾ, ਰਾਜ ਸਭਾ 'ਚ ਰਿਹਾ। ਸੋ ਮੈਂ ਮੈਂ ਬਾਜਵੇ ਦੇ ਇਸ ਬਿਆਨ ਦੀ ਜਿਹੜੀ ਨਿੰਦਾ ਕਰਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨਾਂ ਸਾਨੂੰ ਜਮੂਰੇ ਕਿਹਾ, ਕਿਉਂਕਿ ਜਮੂਰੇ ਕਹਿਣਾ ਇੱਕ ਚੁਣੇ ਹੋਏ ਐਮਐਲਏ ਨੂੰ, ਲੋਕਾਂ ਦੇ ਨੁਮਾਇੰਦਿਆਂ ਨੂੰ, ਕੱਲਾ ਸਾਨੂੰ ਨਹੀਂ, ਜਿਨ੍ਹਾਂ ਨੇ ਚੁਣਿਆ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦੀ ਵੀ ਜਿਹੜੀ ਉਹਨੇ ਮਤਲਬ ਜਿਹੜੀ ਉਹ ਇਨਸਲਟ ਕੀਤੀ ਹੈ, ਕਿਉਂਕਿ ਅਸੀਂ ਚੁਣ ਕੇ ਆਏ, ਅਸੀਂ ਉਦਾਂ ਨਹੀਂ ਆਏ। ਉਹ ਪੰਜਾਬ ਦੇ ਲੋਕਾਂ ਦੀ ਇਨਸਲਟ ਕਰ ਰਿਹਾ ਪ੍ਰਤਾਪ ਬਾਜਵਾ। ਤੁਹਾਨੂੰ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ ਉਹਨੂੰ। ਉਹ ਕੀ ਕਹਿੰਦਾ ਕੀ ਆ? ਕਹਿੰਦਾ ਜੀ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਇੱਕ ਹੋਰ ਪ੍ਰਤਾਪ ਆ ਰਿਹਾ। ਉਹ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਦੇ ਪੈਰਾਂ ਵਰਗਾ ਬਣ ਕੇ ਦਿਖਾ, ਜਿੰਨੇ ਤੂੰ ਗਲਤ ਕੰਮ ਕੀਤੇ ਆ। ਨਹੀਂ ਬੋਲਣਾ ਹਟੇਗਾ ਤੇ ਫਿਰ ਸਰ ਅਸੀਂ ਵੀ ਬੋਲਣਾ ਸ਼ੁਰੂ ਕਰਾਂਗੇ। ਅਸੀਂ ਆਪਣੇ ਆਪ ਨੂੰ ਜਮੂਰੇ ਨਹੀਂ ਖਵਾਉਣਾ, ਅਸੀਂ ਬੋਲਾਂਗੇ, ਹਰ ਗੱਲ ਦਾ ਜਵਾਬ ਦਿਆਂਗੇ। ਇਹ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ।